ਸ਼ਰਮਾ ਜੀ, ਅੱਜ ਤੁਸੀਂ ਆਪਣੀ ਯਾਤਰਾ ਸ਼ੁਰੂ ਕਰਨ ਲੱਗੇ ਹੋ, ਕੀ ਕਹੋਗੇ ਇਲਾਕੇ?
ਅੱਜ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੋਂ ਆਸ਼ੀਰਵਾਦ ਲੈਣ ਵਾਸਤੇ ਨਾਭਾ ਸਾਹਿਬ ਗੁਰਦੁਆਰਾ, ਉਸ ਤੋਂ ਬਾਅਦ ਸ੍ਰੀ ਦੁਖਨਿਵਾਰਨ ਸਾਹਿਬ, ਮਾਤਾ ਕਾਲੀ ਜੀ ਦੇ ਮੰਦਿਰ, ਘੜਾਮ ਤੇ ਭਗਵਾਨ ਸ੍ਰੀ ਰਾਮ ਜੀ ਤੋਂ ਔਰ ਨਲਾਸ 'ਚ ਭਗਵਾਨ ਸ਼ਿਵ ਜੀ ਤੋਂ ਆਸ਼ੀਰਵਾਦ ਲੈਣ ਵਾਸਤੇ ਘਰ ਤੋਂ ਨਿਕਲਿਆ ਹਾਂ। ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਆ ਔਰ ਸਵੇਰੇ ਸਵੇਰੇ ਇੰਦਰ ਦੇਵਤਾ ਵੀ ਬੜੇ ਖੁਸ਼ ਹੋਏ ਨੇ ਬਾਰਿਸ਼ ਪਾ ਕੇ ਮੌਸਮ ਵਧੀਆ ਕਰਕੇ ਜਿਹੜੀ ਸਾਡੀ ਯਾਤਰਾ ਦਾ ਸਵਾਗਤ ਕਰਿਆ। ਮੈਂ ਸਮਝਦਾ ਕਿ ਪਰਮਾਤਮਾ ਕਿਰਪਾ ਕਰੂਗਾ, ਲੋਕ ਸਭਾ 'ਚ ਜ਼ਰੂਰ ਪਹੁੰਚਾਂਗੇ ਔਰ ਇਸ ਇਲਾਕੇ ਦੀ, ਪਟਿਆਲੇ ਦੀ ਔਰ ਪੰਜਾਬੀਆਂ ਦੀ ਆਵਾਜ਼ ਬਣ ਕੇ ਜਿਹੜੀ ਉੱਥੇ ਗੂੰਜਾਂਗੇ। ਨਹੀਂ ਕੋਈ ਆਪਣੀ ਹਰ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ, ਕਿਸੇ ਨੂੰ ਉਲਾਂਭਾ ਨਹੀਂ ਆਊ। ਸੋ ਤੁਸੀਂ ਦੇਖੋ ਵੀ ਪਿਛਲੇ ਸੱਤ ਸਾਲਾਂ 'ਚ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ। ਮਤਲਬ ਇਸ ਤਰ੍ਹਾਂ ਦਾ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਨੂੰ ਨਹੀਂ ਲੁੱਟਿਆ ਹੋਣਾ, ਜਿਸ ਤਰ੍ਹਾਂ ਦੇਸ਼ ਨੂੰ ਨਹੀਂ ਲੁੱਟਿਆ ਹੋਣਾ, ਜਿਸ ਤਰ੍ਹਾਂ ਇਹਨਾਂ ਨੇ ਲੁੱਟਿਆ। ਸਾਢੇ ਸੱਤ ਸੱਤ ਸੌ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦੇ ਨਾਂ ਤੇ ਲੁੱਟਿਆ। ਜਿਹੜਾ ਰੇਤਾ ਬਜਰੀ ਤੋਂ ਇਹ ਕਹਿੰਦੇ ਤੇ ਚਾਲੀ ਹਜ਼ਾਰ ਕਰੋੜ ਰੁਪਈਆ ਆਊਗਾ, ਖੁਦ ਇਹਨਾਂ ਦੇ ਐਮ ਐਲ ਏ ਵਿਧਾਇਕ ਪੱਟ ਪੱਟ ਕੇ ਆਪਣੇ ਘਰ ਜਿਹੜੇ ਆ ਉਹ ਭਰ ਰਹੇ ਹੈਗੇ। ਜਿਹੜੇ ਕਹਿੰਦੇ ਤੇ ਨਸ਼ੇ ਤਿੰਨ ਹਫ਼ਤੇ 'ਚ ਬੰਦ ਕਰ ਦਾਂਗੇ, ਅੱਜ ਨਸ਼ਾ ਘਰ ਘਰ ਚਿੱਟਾ ਜਿਹੜਾ ਉਹ ਵਿਕ ਰਿਹਾ, ਜਵਾਨੀ ਬਰਬਾਦ ਹੋ ਗਈ, ਪੰਜਾਬ ਬਰਬਾਦ ਹੋ ਗਿਆ। ਸਾਡੀ ਸਰਕਾਰ ਪੰਜਾਬ 'ਚ ਬਣੀ ਸੀਗੀ, ਅਸੀਂ ਇੱਥੇ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਜੋ ਵੀ ਇਨਫਰਾਸਟਰਕਚਰ ਆ ਤੁਸੀਂ ਦੇਖੋ ਸਾਡੇ ਸਮੇਂ 'ਤੇ ਇੱਥੇ ਕ੍ਰੀਏਟ ਹੋਇਆ। ਫਿਰ ਜਿੰਨੇ ਲੋਕ ਭਲਾਈ ਦੀਆਂ ਸਕੀਮਾਂ, ਕਿਸਾਨਾਂ ਦੇ ਚਾਹੇ ਬਿੱਲ ਮਾਫ ਆ, ਚੌਦਾਂ ਲੱਖ ਕਨੈਕਸ਼ਨ ਪੰਜਾਬ 'ਚ ਹੋਏ ਤੇ ਜਿਨ੍ਹਾਂ 'ਚੋਂ ਗਿਆਰਾਂ ਬਾਰਾਂ ਲੱਖ ਕਨੈਕਸ਼ਨ ਬਾਦਲ ਸਾਹਿਬ ਦੀ ਸਰਕਾਰ ਸਮੇਂ ਮਿਲਿਆ। ਪਿਛਲੇ ਸੱਤ ਸਾਲਾਂ 'ਚ ਤੁਸੀਂ ਦੇਖ ਲਿਓ ਵੀ ਇੱਕ ਕਿਸਾਨ ਨੂੰ ਕਨੈਕਸ਼ਨ ਤੱਕ ਨਹੀਂ ਮਿਲਿਆ। ਮੈਂ ਇਕੱਲੇ ਆਪਣੇ ਹਲਕੇ 'ਚ ਹੀ ਪੰਜ ਸੌ ਕਨੈਕਸ਼ਨ ਦੇ ਦਿੱਤੇ। ਸੋ ਵੱਡੇ ਮੁੱਦੇ ਆ, ਆਟਾ ਦੇ ਨਾਲ ਅਸੀਂ ਦਾਲ ਦਿੰਦੇ ਤੇ ਬੰਦ ਹੋ ਗਈ, ਸ਼ਗਨ ਸਕੀਮ ਬੰਦ ਹੋ ਗਈ, ਪੈਨਸ਼ਨ ਕਿਸੇ ਨੂੰ ਨਹੀਂ ਮਿਲ ਰਹੀ, ਸੋ ਸਕਾਲਰਸ਼ਿਪ ਬੰਦ ਹੋ ਗਈ। ਸੋ ਇਹ ਪੰਜਾਬੀਆਂ ਦੇ ਮਸਲੇ ਆ। ਕਿਸਾਨ ਅੱਜ ਟਰਾਲੀ ਭਰ ਕੇ ਕਣਕ ਦੀ ਲੈ ਕੇ ਜਾਂਦਾ ਆ ਘਰ, ਤਾਂ ਆਪਣੇ ਬੱਚਿਆਂ ਨੂੰ ਖਿਲਾਉਣ ਵਾਸਤੇ ਕਿਲੋ ਲੱਡੂ ਵੀ ਨਹੀਂ ਦੇ ਸਕਦਾ। ਫਸਲ ਉੱਥੇ ਹੀ ਆੜ੍ਹਤੀ ਤੇ ਬੈਂਕ ਵਾਲੇ ਹਿਸਾਬ ਕਿਤਾਬ ਬਰਾਬਰ ਕਰਕੇ ਤੋਰ ਦਿੰਦੇ ਆ। ਬੜੀ ਮਾੜੀ ਹਾਲਤ ਆ ਕਿਸਾਨੀ ਦੀ। ਸੋ ਐਮ ਐਸ ਪੀ ਦੀ ਜਿਹੜੀ ਗਰੰਟੀ ਦਾ ਕਾਨੂੰਨ ਆ, ਉਹਦੇ ਵਾਸਤੇ ਲੜਾਈ ਲੜਾਂਗੇ, ਬੰਦੀ ਸਿੰਘਾਂ ਦੀ ਲੜਾਈ ਲੜਾਂਗੇ। ਪੰਜਾਬ ਦੇ ਜਿਹੜੇ ਹੱਕ ਖੋਏ ਜਾ ਰਹੇ ਆ, ਉਹਨਾਂ ਹੱਕਾਂ 'ਤੇ ਪੰਜਾਬੀਆਂ ਨੂੰ ਵਿਸ਼ਵਾਸ ਹੋ ਗਿਆ ਕਿ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਲੜ ਸਕਦੀ ਆ। ਸੋ ਮੈਨੂੰ ਆਸ ਆ, ਡੇਰਾਬੱਸੀ ਤਾਂ ਮੇਰਾ ਹਲਕਾ ਆ, ਬੜਾ ਵੱਡਾ ਮਾਣ ਮਿਲਿਆ ਇੱਥੇ। ਮੈਂ ਸਰਪੰਚ ਵੀ ਬਣਿਆ, ਦੋ ਵਾਰੀ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮ ਐਲ ਏ ਬਣਿਆ, ਚੇਅਰਮੈਨ ਬਣਿਆ। ਜੋ ਕਿਰਪਾ ਇਸ ਹਲਕੇ 'ਤੇ ਹੋਈ ਆ, ਉਹ ਪਿਆਰ ਆ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਮਾਣ ਸਤਿਕਾਰ ਦਿਆ। ਬਾਕੀ ਕੈਂਡੀਡੇਟ ਤਾਂ ਤੁਸੀਂ ਦੇਖੋ, ਬੱਤੀ ਸਾਲ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਤਾਂ ਅੱਜ ਵੀ ਉੱਥੇ ਹੀ ਖੜ੍ਹਿਆ। ਬਾਕੀ ਤਾਂ ਰੋਜ਼ ਪਾਰਟੀਆਂ ਬਦਲਦੇ। ਮਹਾਰਾਣੀ ਸਾਹਿਬ ਤੁਸੀਂ ਦੇਖ ਲਿਓ, ਅੱਜ ਵੀ ਕਾਂਗਰਸ ਦੇ ਐਮ ਪੀ ਔਰ ਵੋਟਾਂ ਬੀਜੇਪੀ ਤੋਂ ਮੰਗ ਰਹੇ ਆ। ਗਾਂਧੀ ਜੀ ਤਿੰਨੇ ਵਾਰੀ ਪਾਰਟੀਆਂ ਅਲੱਗ-ਅਲੱਗ ਪਾਰਟੀਆਂ ਤੋਂ ਚੋਣ ਲੜੇ ਆ। ਬਲਬੀਰ ਸਿੰਘ ਜੀ ਆ ਆਮ ਆਦਮੀ ਪਾਰਟੀ ਤੋਂ ਲੋਕ ਇੰਨੇ ਦੁਖੀ ਆ ਕਿ ਜਿੰਨੀ ਲੁੱਟ ਖਸੁੱਟ ਇਹਨਾਂ ਨੇ ਮਚਾਈ ਆ, ਕਦੇ ਹੋਈ ਓ ਨਹੀਂ ਪੰਜਾਬ 'ਚ। ਸੋ ਪਰਮਾਤਮਾ ਕਿਰਪਾ ਕਰੂਗਾ, ਸਾਨੂੰ ਸੇਵਾ ਦਾ ਮੌਕਾ ਮਿਲੇਗਾ।